ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਡਿਮਾਂਡ ਦੀ ਵੀਡੀਓ ਆ ਔਰ ਇਸ ਵੀਡੀਓ ਵਿੱਚ ਅਸੀਂ ਆਪਣੀਆਂ ਟ੍ਰਾਂਜੀਸ਼ਨ ਗਾਵਾਂ ਜੋ ਆ ਚੁੱਕੀਆਂ ਨੇ, ਕਾਵਿੰਗ ਪੀਰੀਅਡ ਦੇ ਨਜ਼ਦੀਕ ਨੇ, ਜਿਨ੍ਹਾਂ ਦੇ ਸੂਣ ਦੇ ਵਿੱਚ ਤਕਰੀਬਨ ਕੋਈ 25 ਤੋਂ 22 ਦਿਨ ਰਹਿ ਗਏ ਨੇ, ਉਹਨਾਂ ਨੂੰ ਅਸੀਂ ਇੱਕ ਮਿਨਰਲ ਥੈਰੇਪੀ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਜਿਹੜੀ ਬੱਚਾ ਆ ਉਹ ਵੀ ਹੈਲਦੀ ਹੋਵੇ, ਗਾਵਾਂ ਦੇ ਮਿਨਰਲ ਵੀ ਪੂਰੇ ਹੋਣ, ਗਾਵਾਂ ਕਾਵਿੰਗ ਸਮੇਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ ਤੇ ਨਾਲ ਦੀ ਨਾਲ ਜਿਹੜੀਆਂ ਗਾਵਾਂ ਵਾ ਆਪਣੀ ਜੇਰ ਵਗੈਰਾ ਵਧੀਆ ਤਰੀਕੇ ਨਾਲ ਸੁੱਟਣ ਤੇ ਨਾਲ ਹੀ ਉਹਨਾਂ ਦਾ ਜਿਹੜਾ ਮਿਲਕ ਪਰਫਾਰਮ ਹੈ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਉਹ ਕਰਨ ਆਪਣੇ ਕਾਵਿੰਗ ਤੋਂ ਬਾਅਦ ਵਿੱਚ, ਤੇ ਨਾਲ ਹੀ ਆਪਣੀ ਮੈਲਾ ਮਾਰਨ ਤੇ ਆਪਣੀ ਜਿਹੜੀ ਬੱਚੇਦਾਨੀ ਦੀ ਸਫਾਈ ਆ ਕੁਦਰਤੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਜਿਹੜੀ ਕਰਨ ਔਰ ਇਹਨਾਂ ਦੀ ਜਿਹੜੀ ਮਿਨਰਲ ਦੀ ਕਮੀ ਆ 3 ਮਹੀਨੇ ਤੱਕ ਇਹਨਾਂ ਨੂੰ ਨਾ ਆਵੇ, ਕਿਉਂਕਿ ਜਦੋਂ ਗਾਵਾਂ ਫਰੈਸ਼ ਦੁੱਧ ਦਿੰਦੀਆਂ ਨੇ ਤੇ ਆਮ ਤੌਰ ਤੇ ਸਾਡੀਆਂ ਗਾਵਾਂ ਜਿਹੜੀਆਂ ਵਾ ਮਿਨਰਲਸ ਦੀ ਇਹਨਾਂ ਨੂੰ ਡੈਫੀਸ਼ੀਐਂਸੀ ਹੋ ਜਾਂਦੀ ਆ। ਤੇ ਇਸ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਵਾ ਇਹ ਥੈਰੇਪੀ ਇੱਕ ਦੇ ਰਹੇ ਹਾਂ। ਉਹ ਕਿਹੜੇ ਇੰਜੈਕਸ਼ਨ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਇੱਕ ਤੇ ਇੰਜੈਕਸ਼ਨ ਹੈਗਾ ਜੀ ਵੈਟੇਡ ਵਿਟਾਮਿਨ ED3, ਇਹ ਲਗਾ ਰਹੇ ਹਾਂ ਅਸੀਂ 10 ml deep muscle ਦੇ ਅੰਦਰ, ਇੰਟਰਾਮਸਕਿਊਲਰ ਹੀ ਲੱਗੇਗਾ। ਦੂਸਰਾ ਹੈਗਾ ਜੀ ਸਟਿਮਵਿਟ, ਚਿਲੇਟਡ ਮਿਨਰਲ ਆ, ਮਲਟੀ ਮਿਨਰਲ ਆ, ਮਿਨਰਲ ਦਾ ਇੰਜੈਕਸ਼ਨ ਆ। ਇਹਦੇ ਵਿੱਚ ਜ਼ਿੰਕ, ਮੈਗਨੀਜ਼, ਸਲੀਨੀਅਮ ਤੇ ਕਾਪਰ, ਇਹ ਤਿੰਨੇ ਚੀਜ਼ਾਂ ਜਿਹੜੀਆਂ ਵਾ ਸਾਡੇ ਪਸ਼ੂ ਦੇ ਜਿਹੜੇ ਛੋਟੇ ਮਿਨਰਲ ਹੁੰਦੇ ਨੇ, ਟਰੇਸ ਮਿਨਰਲ ਹੁੰਦੇ ਆ, ਉਹਨਾਂ ਨੂੰ ਪੂਰਾ ਕਰਦੇ ਨੇ। ਤੇ ਇਹ ਲੱਗਣ ਦੇ ਨਾਲ ਜਿਹੜਾ ਸਾਡਾ ਪਸ਼ੂ ਆ ਕਾਵਿੰਗ ਵੀ ਵਧੀਆ ਕਰਦਾ, ਜੇਰ ਵੀ ਵਧੀਆ ਸੁੱਟਦਾ, ਉਹਦੀ ਬਾਡੀ ਕੋਟ ਸ਼ਾਈਨ ਵੀ ਅੱਛੀ ਰਹਿੰਦੀ ਆ। ਪਲੱਸ ਉਹਦਾ ਜਿਹੜਾ ਆਉਣ ਵਾਲਾ ਬੇਬੀ ਆ, ਆਉਣ ਵਾਲਾ ਕਾਫ ਆ, ਵੱਛੀ ਹੋਵੇ ਜਾਂ ਮੇਲ ਜਾਂ ਫੀਮੇਲ, ਉਹ ਵੀ ਹੈਲਦੀ ਪੈਦਾ ਹੁੰਦਾ। ਤੇ ਇਹ ਟੀਕੇ ਲੱਗਣ ਦੇ ਨਾਲ ਸਾਡਾ ਜਿਹੜਾ ਪਸ਼ੂ ਆ ਆਪਣੇ ਪੀਕ ਪੀਰੀਅਡ ਵਿੱਚ ਵਧੀਆ ਮਿਲਕ ਪਰਫਾਰਮ ਕਰਦਾ। Thank you for watching. ਇਹ ਸੀ ਡਿਮਾਂਡ ਦਾ ਵੀਡੀਓ। ਔਰ ਇੱਕ ਕਮੈਂਟ ਸੀ ਕਿ ਸਾਡੀ ਗਾਂ ਨੇ ਡਰਾਈ ਸਮੇਂ ਮਸਟਾਈਟਸ ਹੋ ਗਈ ਸੀ ਤੇ ਉਹਦਾ ਜਿਹੜਾ ਦੁੱਧ ਆ ਉਹ ਪੂਰਾ ਆਏਗਾ ਉਹ ਥਣ ਚੋਂ? ਹਾਂਜੀ, ਬਿਲਕੁਲ। ਜੇ ਗਾਂ ਆਪਣੇ ਅਡਰ ਸੈੱਲ ਰਿਪੇਅਰ ਕਰ ਲੇ ਤੇ ਫਿਰ ਜਿਹੜੀ ਗਾਵਾਂ ਨੇ ਉਹ ਆਪਣਾ ਜਿਹੜਾ ਦੁੱਧ ਆ ਪੂਰਾ ਕਰ ਲੈਂਦੀਆਂ ਨੇ। ਪਲੱਸ ਅਗਰ ਇਹ ਇੰਜੈਕਸ਼ਨ ਵੀ ਲਾ ਦੋ ਤਦ ਵੀ, ਤੇ ਨਾਲ ਜੇ ਕੋਈ ਗਾਂ ਨੂੰ ਮਸਟਾਈਟਸ ਦੇ ਦੌਰਾਨ ਤੁਹਾਨੂੰ ਲੱਗਦਾ ਕਿ ਉਹਦਾ ਜਿਹੜਾ ਕੁਆਟਰ ਸੈੱਲ ਆ ਥੋੜਾ ਛੋਟਾ ਹੋ ਚੁੱਕਾ ਆ, ਤੇ ਉਹਦੇ ਵਾਸਤੇ ਤੁਸੀਂ I4H injection ਜਿਹੜਾ ਵਾ ਉਹ ਯੂਜ਼ ਕਰ ਸਕਦੇ ਹੋ। ਹਫਤੇ ਵਿੱਚ ਇੱਕ ਵਾਰ ਲੱਗਦਾ ਤੇ ਜਦੋਂ ਗਾਵਾਂ ਸਾਡੀਆਂ ਡਰਾਈ ਹੋ ਜਾਂਦੀਆਂ ਨੇ, ਆਪਣਾ ਦੁੱਧ ਜਿਹੜਾ ਬੰਦ ਕਰ ਲੈਂਦੀਆਂ ਨੇ, ਤੇ ਤੁਸੀਂ ਉਹਨੂੰ ਇਹ ਇੰਜੈਕਸ਼ਨ ਜਿਹੜੇ ਆ 4 ਤੋਂ 5 ਲਗਾ ਸਕਦੇ ਹੋ ਹਫਤੇ ਵਿੱਚ ਇੱਕ ਵਾਰ। ਤੇ ਜਿਹੜਾ ਗਾਂ ਦਾ ਅਡਰ ਸੈੱਲ ਆ ਉਹ ਸਹੀ ਹੋ ਜਾਣਗੇ ਤੇ ਗਾਂ ਜਿਹੜੀ ਆ ਫਿਰ ਤੋਂ ਆਪਣਾ ਜਿਹੜਾ ਦੁੱਧ ਆ ਪੂਰਾ ਦੇਗੀ। ਸੋ ਇਹ ਸੀ ਡਿਮਾਂਡ ਦੇ video. Thank you for watching. ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਕਰ ਸਕਦੇ ਹੋ ਸਬਸਕ੍ਰਾਈਬ, ਤੇ ਜੇ ਵੀਡੀਓ ਅੱਛੀ ਲੱਗਦੀ ਆ ਤੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੇ ਛੋਟੇ ਡੇਅਰੀ ਫਾਰਮਰ ਵੀਰ ਭਰਾ ਨੇ, ਉਹਨਾਂ ਨੂੰ ਇਹ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਬਾਰੇ ਪਤਾ ਹੋਵੇ ਤੇ ਉਹ ਆਪਣੇ ਜਿਹੜੇ ਗਾਵਾਂ ਨੇ ਉਹਨਾਂ ਤੋਂ ਵਧੀਆ ਪਰਫਾਰਮ ਜਿਹੜੀ ਆ ਮਿਲਕ ਦੀ ਉਹ ਲੈ ਸਕਣ ਤੇ ਅੱਗੇ ਵਧਣ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਅਸੀਂ ਆਪਣੀ ਕਿਸੇ ਗਾਂ ਨੂੰ ਇੰਜੈਕਸ਼ਨ ਲਗਾਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਨੀਡਲ ਆ ਉਹ ਅਲੱਗ ਹੁੰਦੀ ਆ, ਕਿਉਂਕਿ ਅਸੀਂ ਇੱਕ ਨੀਡਲ ਦੇ ਨਾਲ ਸਾਰੀਆਂ ਗਾਵਾਂ ਨੂੰ ਇੰਜੈਕਸ਼ਨ ਕਦੀ ਨਹੀਂ ਲਾਉਂਦੇ। ਇੱਕ ਨੀਡਲ ਦੇ ਨਾਲ ਲਾਵਾਂਗੇ ਤੇ ਇੱਕ ਦੂਸਰੀ ਗਾਂ ਤੋਂ ਜਿਹੜੀ ਬਿਮਾਰੀ ਆ, ਡਿਜ਼ੀਜ਼ ਹੋਏਗੀ, ਦੂਸਰੀ ਗਾਂ ਦੇ ਵਿੱਚ ਜਾ ਸਕਦੀ ਆ। ਵੈਸੇ ਵਾਹਿਗੁਰੂ ਦੀ ਕਿਰਪਾ ਨਾਲ ਪੂਰੀਆਂ ਹੈਲਦੀ ਨੇ, ਪਰ ਫਿਰ ਵੀ ਅਸੀਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ, ਇਸ ਲਈ ਨੀਡਲ ਅਸੀਂ ਹਰ ਗਾਂ ਨੂੰ ਅਲੱਗ ਲਾਉਂਦੇ ਆ ਤੇ ਬਾਅਦ ਵਿੱਚ ਉਸ ਨੀਡਲ ਨੂੰ ਵੇਸਟ ਕਰ ਦਿੰਦੇ ਆ। ਤੇ ਇਹ ਦੋਵੇਂ ਇੰਜੈਕਸ਼ਨ ਜਿਹੜੇ ਨੇ ਮਾਸ ਦੇ ਅੰਦਰ ਲੱਗਣਗੇ, ਇੰਟਰਾਮਸਕਿਊਲਰ ਲੱਗਣਗੇ। ਇੱਕ ਇੰਜੈਕਸ਼ਨ ਜਿਹੜਾ ਅਸੀਂ ਲਗਾ ਦੇਣਾ ਆ ਸਟਿਮਵੈਟ ਦਾ ਜਿਹੜਾ, ਇਹ 3 ਮਹੀਨਿਆਂ ਵਿੱਚ ਇੱਕ ਵਾਰੀ ਗਾਂ ਨੂੰ ਲੱਗਦਾ ਆ ਤੇ 3 ਮਹੀਨਿਆਂ ਤੱਕ ਜਿਹੜਾ ਵਾ ਇਹ ਗਾਵਾਂ ਦੇ ਜਿਹੜੇ ਚਿਲੇਟਡ ਮਿਨਰਲ ਆ ਉਹਨਾਂ ਨੂੰ ਪੂਰੇ ਕਰਦਾ ਆ। ਸੋ ਇਹ ਜਿਹੜਾ ਇੰਜੈਕਸ਼ਨ ਆ 3 ਮਹੀਨੇ ਵਿੱਚ ਇੱਕ ਵਾਰ ਹੀ ਲੱਗਦਾ, 10 ml ਇਹਦੀ ਤਕਰੀਬਨ ਡੋਜ਼ ਆ। ਬਾਕੀ weight ਦੇ ਹਿਸਾਬ ਨਾਲ ਤੇ ਪਸ਼ੂ ਦੀ ਏਜ ਦੇ ਹਿਸਾਬ ਨਾਲ ਇਹਦੀ ਜਿਹੜੀ ਡੋਜ਼ ਆ ਉਹ ਵੱਧਦੀ ਆ ਤੇ ਘਟਦੀ ਆ। ਤੇ ਇਸ ਟਾਈਮ ਇਹ ਜਿਹੜੀਆਂ ਸਾਡੀਆਂ ਗਾਵਾਂ ਨੇ, ਇਹਨਾਂ ਦੇ ਕਾਵਿੰਗ ਕਰਨ ਵਿੱਚ 25 ਤੋਂ 22 ਦਿਨ ਰਹਿ ਗਏ ਨੇ। ਇਹ ਟੀਕੇ ਵੀ ਅਸੀਂ ਦੋ ਦੋ ਇਹਨਾਂ ਨੂੰ ਲਗਾ ਰਹੇ ਹਾਂ। ਤੇ ਨਾਲ ਇਹਨਾਂ ਦੇ ਜਿਹੜਾ ਪੱਠਾ ਆ ਉਹਦੇ ਵਿੱਚ ਹੈਗੀ 3 ਕਿਲੋ ਤੂੜੀ, ਮੱਕੀ ਦਾ silage, 4 kilo transition plus feed Kargil ਦੀ ਤੇ ਨਾਲ 1 ਕਿਲੋ 10,000 ਫੀਡ ਜਿਹੜੀ ਆ ਉਹ ਕਾਰਗਿਲ ਦੀ ਆ। ਇਹ ਸਾਰੀ ਇਹਨਾਂ ਦੀ ਜਿਹੜੀ ਖੁਰਾਕ ਆ ਟ੍ਰਾਂਜੀਸ਼ਨ ਵਾਲੀਆਂ ਗਾਵਾਂ ਦੀ ਆ। ਬਾਕੀ ਮਿਨਰਲ ਇਹਨਾਂ ਨੂੰ ਹੋਰ ਕੋਈ ਵੀ ਐਡ ਨਹੀਂ ਕੀਤਾ ਜਾਂਦਾ। ਤੇ ਇਹ ਜਿਹੜੀਆਂ ਗਾਵਾਂ ਨੇ ਇਹਨਾਂ ਨੂੰ ਅਸੀਂ ਇੰਟਰਾਮਸਕਿਊਲਰ ਦੋਨੋਂ ਇੰਜੈਕਸ਼ਨ ਜਿਹੜੇ ਉਹ ਲਗਾ ਰਹੇ ਹਾਂ। ਜੇ ਦੋਨੋਂ ਇੰਜੈਕਸ਼ਨ 10-10 ml।